ਮੇਰਾ ਨਾਮ ਵੀ ਲਫਨੀ ਸ਼ੇਕ ਕਿਹੜਾ ਪਿੰਡਾ ਮੇਰਾ ਪਿੰਡ ਸਰਾਜੀ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਨਹੀਂ ਵਰਦੇ ਦੇ ਵਿੱਚ ਅੱਜ ਜਿਵੇਂ ਤੁਹਾਨੂੰ ਪਤਾ ਹੈ ਪਿਛਲੇ 10 15 ਦਿਨਾਂ ਤੋਂ ਸਾਤ ਲੋਹ ਦਰਿਆ ਦੇ ਵਿੱਚ ਜਿਹੜਾ ਹੜਾਂ ਦੇ ਰੂਪ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ ਕਿ ਜਗ੍ਹਾ ਤੋਂ ਢਾ ਲੱਗੀ ਉੱਥੇ ਵੀ ਚੱਲ ਰਹੀ ਆ ਤੇ ਨਾਲ ਨਾਲ ਜਿੰਨਾ ਭਰਾਵਾਂ ਦਾ ਕੋਈ ਮੰਨ ਨੂੰ ਨੁਕਸਾਨ ਹੋ ਗਿਆ ਜਿਹੜੇ ਦਰਿਆ ਦੇ ਅੰਦਰ ਆਹ ਖਰਾ ਚਾਰਾ ਜਿੰਨਾਂ ਦਾ ਸਾਰਾ ਪਾਣੀ ਦੇ ਵਿੱਚ ਡੁੱਬ ਗਿਆ ਵਾ ਤੇ ਮਾਲ ਡੰਗਰ ਲਈ ਮੰਨ ਲਓ ਉਹਨਾਂ ਕੋ ਤੂੜੀ ਕੁਝ ਵੀ ਖਤਮ ਹੋ ਗਿਆ ਸਾਰਾ ਕੁਝ ਉਹਦੇ ਲਈ ਪਿਛਲੇ 5-7 ਦਿਨਾਂ ਤੋਂ ਮੰਤਰੀ ਸਾਹਿਬ ਵੀ ਨਿਰੰਤਰ ਸੇਵਾ ਕਰ ਰਹੇ ਆ ਉਸੇ ਤਹਿਤ ਅੱਜ ਜਿਹੜੇ ਕੁਝ ਘਰ ਰਹਿੰਦੇ ਸੀ ਉਹਨਾਂ ਦੇ ਲਈ ਪਸ਼ੂਆਂ ਲਈ ਚਾਰਾ ਰਾਸ਼ਨ ਸਾਈਲੇਜ ਚੌਕਰ ਫੀਡ ਅੱਜ ਜਿਹੜਾ ਅਸੀਂ ਘ੍ਰੂਮਾ ਤੋਂ ਸ਼ੁਰੂ ਕੀਤਾ ਵਾ ਉਸ ਤੋਂ ਅੱਗੇ ਫੁੱਲਾਂ ਵਾਲੀ ਪਿੰਡ ਤੇ ਸਭਰਾਵਨੀ ਜਿੰਨੀਆਂ ਰੇਕਾਂ ਵਾਂ ਉਹਨਾਂ ਨੂੰ ਜਿਹੜਾ ਅੱਜ ਪਸ਼ੂਆਂ ਲਈ ਰਾਸ਼ਨ ਵੰਡ ਰਹੇ ਆ ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪ੍ਰਸ਼ਾਸਨ ਦਾ ਜਿੱਥੇ ਮੰਨ ਕੇ ਚੱਲੋ ਬੰਨ ਦੇ ਉੱਤੇ ਸਾਨੂੰ ਬੰਨ ਬੰਨਣ ਲਈ ਪ੍ਰਸ਼ਾਸਨ ਵੱਲੋਂ ਤੋੜੇ ਡੀਜਲ ਜਾਲ ਬੰਨਣ ਲਈ ਤਾਰਾਂ ਉੱਥੇ ਹੀ ਸਾਡੇ ਪਿੰਡ ਦਾ ਪੁਲਿਸ ਪ੍ਰਸ਼ਾਸਨ ਚੌਕੀ ਇੰਚਾਰਜ ਸਰਦਾਰ ਨਿਰਮਲ ਸਿੰਘ ਜੀ ਉਹਨਾਂ ਦੀ ਪੂਰੀ ਪਾਰਟੀ ਜਿਹੜਾ ਤਾਂ ਦੇਈ ਦੇ ਨਾਲ ਡਿਊਟੀਆਂ ਵੀ ਨਿਭਾ ਰਹੇ ਆ ਅਸੀਂ ਜਦੋਂ ਵੀ ਰਾਤ ਨੂੰ ਵੀ ਅੱਧੀ ਰਾਤ ਨੂੰ ਵੀ ਫੋਨ ਕੀਤਾ ਤਾਂ ਉਸੇ ਵੇਲੇ ਸਾਡੇ ਲਈ ਹਾਜ਼ਰ ਹੋਏ ਆ ਜਿਸ ਦਿਨ ਦਾ ਇਹ ਕੁਦਰਤੀ ਆਫ਼ਤ ਪਾਣੀ ਦੇ ਰੁਦੇ ਆ ਉਸ ਦਿਨ ਤੋਂ ਸਾਡੀ 34 ਦੇ ਵਿੱਚ ਕੋਈ ਮੁਲਾਜ਼ਮ ਵਿਚਾਰਾ ਆਪਣੇ ਘਰ ਛੁੱਟੀ ਤੇ ਨਹੀਂ ਗਿਆ ਸਾਡੇ ਕੋਲ ਅਫਜ ਨਹੀਂ ਕਿ ਇਹਨਾਂ ਦਾ ਅਸੀਂ ਧੰਨਵਾਦ ਕਰ ਸਕਦੇ ਹਾਂ ਕਿਹੜਾ ਪਿੰਡ ਆ ਤਿੰਨ ਕੁੱਤੀ ਵਾਲਾ ਜੀ ਰਾ ਕੀ ਕਹਿਣਾ ਚਾਹੋਗੇ ਅੱਜ ਮੰਤਰੀ ਸਾਹਿਬ ਵੱਲੋਂ ਜਿਹੜਾ ਮੰਤਰੀ ਸਾਹਿਬ ਆਏ ਸਾਡੇ ਨਾਲ 2023 ਨੇ ਜਿਹੜਾ ਆਏ ਸੀ ਉਹ ਫਿਰ 25 ਵਿੱਚ ਫੇਰ ਆਏ ਆ ਹਾਂਜੀ ਅਸੀਂ ਟੈਬੂਲਟ ਮੰਤਰੀ ਸਰਦਾਰ ਲਾਲਜੀ ਸਿੰਘ ਪੁੱਤਰ ਧੰਨਵਾਦ ਕਰਨਾ ਚਾਹੁੰਦੇ ਆ ਜਿਹੜੇ ਸਾਡੇ ਇੱਥੇ ਤੇ ਪੀਡ ਚੋਕਰ ਤੇ ਸਾਈਲੇਜ ਵਾੜ ਦੇ ਗਏ ਚਰਨ ਜਿਤਕਾਰ ਤੇ ਕਿਹੜਾ ਪਿੰਡ ਦਾ ਖੜਾ ਮੋਂ ਪਿੰਡ ਆ ਤੇ ਲਾਲਜੀ ਪੁੱਤਰ ਜੀ ਨਾਲੇ ਤੇ ਆਨ ਚਾਰਾ ਵੰਡ ਕੇ ਗਏ ਨਾਲੇ ਮੈਨੂੰ ਖਰਚਾ ਦੇ ਗਿਆ ਤੇ ਬਹੁਤ-ਬਹੁਤ ਧੰਨਵਾਦ ਹੈ ਮੇਰਾ ਬੰਦਾ ਨਹੀਂ ਸੱਤੇ ਹੈਗਾ ਵੀ ਦੋ ਬੱਚੇ ਆ ਉਹ ਪਾਣੀ ਦਾ ਕਰਕੇ ਨਿਕਲ ਗਏ ਤੇ 5-6 ਕਿੱਲੇ ਪਾਣੀ ਸਰਸਾੜੀ ਸਾਡੀ ਸਾਰੀ ਰੁੜ ਗਈ ਹੈ ਤੇ ਬਹੁਤ-ਬਹੁਤ ਧੰਨਵਾਦ ਲਾਲ ਜੀ ਦਾ ਜਿੰਨਾ ਸਾਡੀ ਮਦਦ ਕੀਤੀ ਹੈ ਇਤਨੀ ਵੇਖਿਆ ਅੱਜ ਕੱਲ ਮੀਂਹ ਵਰਦੇ ਚਾਹੁੰਦਾ ਫੇਰ ਵੀ ਸਾਡੀ ਹੈਲਪ ਕਰਨ ਦੇ ਬਹੁਤ ਜ਼ਿਆਦਾ ਪਹਿਲਾਂ ਵੀ ਮੇਰੀ ਹੈਲਪ ਕੀਤੀ ਹੈ ਉਹਨਾਂ ਨੇ ਪਹਿਲਾਂ ਵੀ ਪਹਿਲਾਂ ਵੀ ਜਦੋਂ ਮੈਨੂੰ ਚਾਰ ਨਹੀਂ ਕੋਈ ਚੁੱਕਣਿੰਦਾ ਪਹਿਲਾਂ ਵੀ ਉਹਨਾਂ ਨੇ ਮੈਨੂੰ ਗਾੜੀ ਉਹ ਚਾਰ ਦਵਾਉਂਦੇ ਰਹਿ ਕੇ ਭਾਣਾ ਤੇਰਾ ਬੰਦਾ ਨਹੀਂ ਸਿਰ ਤੇ ਮੈਂ ਤਨ ਚਾਰ ਦਵਾਣਾ ਹੁਣ ਵੀ ਉਹਨਾਂ ਨੇ ਕਹਿ ਆ ਗਏ ਕਿ ਇੱਥੇ ਸੜਕ ਤੇ ਪੈ ਕੇ ਚੱਲ ਤ ਨਹੀਂ ਕੋਈ ਬੇਇੱਜ਼ਤੀ ਨਹੀਂ ਕਰੇਗਾ ਬੜੀ ਮਰੁੱਤੇ ਅੰਡਾਲੇ ਬੇਇੱਜ਼ਤੀ ਕਰਨ ਪੈਂਦੇ ਆ ਪਰ ਮੈਂ ਚੱਲ ਜਾਂਦੀ ਆ ਹਾਂਜੀ ਕਿਸੇ ਸਰਪੰਚ ਜੋਤੀ ਸ਼ਾਹ ਜੀ ਕਿੱਦਾਂ ਆ ਜਾਓ ਗਜ ਮਾਨ ਸਿੰਘ ਸਾਹਿਬ ਮੀ ਬਾਰ ਬੇਦਰੇ ਜਾਣ ਕੇ ਇੱਥੇ ਦੇਖੋ ਜੀ ਕਹਿਣਾ ਤੁਸੀਂ ਕੀ ਚਾਹੁੰਦੇ ਆਂ ਵੀ ਮਹਾਰਾਜ ਲੋ ਕੁਦਰਤੀ ਆਫਤ ਆਪਾਂ ਸਾਰਿਆਂ ਨੂੰ ਪਤਾ ਕੀ ਆਈਏ ਪਾਣੀ ਹਰ ਉਹਦੇ ਵਿੱਚ ਹੀ ਆਇਆ ਸੀ ਜੋ ਉਹਦੇ ਅਗੇ ਮਾਰੇ ਲੋਕ ਨਹੀਂ ਉੱਥੇ ਤੋਂ ਹੁਣ ਫੇਰ ਆ ਗਿਆ ਜੀ ਇੱਥੇ ਮੰਤਰੀ ਸਾਹਿਬ ਕੈਬਨ ਮੰਤਰੀ ਸਰਦਾਰ ਲਾਲ ਜੀ ਸੀ ਉਹ ਪਹੁੰਚੇ ਹੋਏ ਆ ਤੇ ਆਪ ਦੀ ਦੇਖ ਕਮਾਈ ਦੇ ਵਿੱਚ ਚਾਰ ਚੋਕਰ ਹਰਾਚਾਰਾ ਜੋ ਵੀ ਆ ਸਾਰਾ ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਪਿਆ ਪਹਿਲੀ ਵਾਰ ਇਹੋ ਜਿਹਾ ਜਿੰਦਗੀ ਦੇ ਵਿੱਚ ਆ ਮੰਤਰੀ ਸਾਹਿਬ ਨੂੰ ਮੰਤਰੀ ਸਾਹਿਬ ਵੇਖਿਆ ਕਿ ਜਿਹੜੇ ਲੋਕਾਂ ਦੀ ਇੰਨੇ ਹਮਦਰਦੀ ਕਰਦੇ ਆ ਚਲੋ ਸਰਕਾਰਾਂ ਦੇ ਅੱਗੇ ਵੀ ਬੜੀਆਂ ਆਉਂਦੀਆਂ ਜਾਣਗੀਆਂ ਪਰ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਇਹੋ ਜਿਹਾ ਇਲਾਕੇ ਨੂੰ ਸਾਡੇ ਇਹੋ ਜਿਹੇ ਮੰਤਰੀ ਸਾਹਿਬ ਮਿਲੇ ਆ ਮੇਰਾ ਨਾਮ ਨਦੀਬਾ ਸਿੰਘ ਅਸੀਂ ਬਰਨਾਲਾ ਜ਼ਿਲ੍ਹਾ ਤੱਪੂ ਗੜ ਤੋਂ ਆਏ ਹਾਂ ਜੇ ਪਿੰਡ ਦੇ ਵਿੱਚੋਂ ਇਕੱਠਾ ਕਰਕੇ ਚਾਰ ਅਸੀਂ ਸਾਲੇ ਜੇ ਲੈ ਕੇ ਆਏ ਜੇ ਇੱਥੇ ਸਰਸ ਬਰਕਤ ਵਾਲੀ ਦਲਵਾਸ ਸਿੰਘ ਜੀ ਨਾਲ ਹੋਇਆ ਤੇ ਉੱਥੋਂ ਸ੍ਰੀ ਮੰਤਰੀ ਜੀ ਸਮਾ ਲੈ ਕੇ ਜੀ ਇੱਥੇ ਲੋੜ ਬੰਦਾ ਲਈ ਪਹੁੰਚਣ ਲਈ ਆਏ ਅਸੀਂ ਤੋਂ ਪਹਿਲਾਂ ਪਿਛਲੇ ਹਫ਼ਤੇ ਜੀ ਸੰਤਾਨਪੁਰ ਲੋਤੀ ਵੀ ਬਾਬਾ ਸੀਤਾਲ ਜੀ ਕੋਲ ਵੀ ਗਏ ਸੀ ਜੇ ਇਹਨਾਂ ਦੇ ਟਾਗੜੇ ਮੋੜ ਨੇ ਪਿੱਛੇ ਰਖਾ ਕਿਸਾਨ ਵੀਰਾਂ ਨੂੰ ਵੀ ਹੰਤੂ ਨਾਲ ਜੀ ਦੇ ਕਿਸਦਾ ਸਰਦਾ ਵਰਦਾ ਪੂਰੇ ਪੰਜਾਬ ਦੇ ਵਿੱਚੋਂ ਪਾਈਆਂ ਦੇ ਨੁਕਸਾਨ ਹੋਇਆ ਉਹਨਾਂ ਦੇ ਸਹਿਯੋਗ ਤੋਂ ਧੰਨਵਾਦ ਇਹਦਾ ਕਿ ਸਾਥ ਨੂੰ ਸਰਪੰਚ ਤੇ ਖੁਦਰਾ ਜੀ ਕਿਹਨਾ ਜਾਓ ਬਹਿ ਮੰਤਰੀ ਸਾਹਿਬ ਆਇਆ ਅੱਜ ਮੰਤਰੀ ਸਾਹਿਬ ਅੱਜ ਦਾ ਧਿਆਣਾ ਛੋਕਰ ਬੰਦੇ ਆਏ ਆ ਤੇ ਜਿਹੜੇ ਘਰਾਂ ਦਾ ਵਾਦਾ ਨਹੀਂ ਇਹਦੇ ਲਈ ਬੰਦੇ ਪਾਣੀ ਹੋਏ ਮੱਖਾ ਤਾਂ ਕੜੀ ਗਿਆ ਉਹਨਾਂ ਨੇ ਅੱਜ ਚਾਰ ਦੇ ਕੇ ਚੱਲੇ ਆ ਛੋਕਰ ਦੇ ਕੇ ਚੱਲੇ ਆ ਆਪ ਦੀ ਕਮਾਈ ਦੇ ਵਿੱਚੋਂ ਮੈਂ ਸ਼ਾਬਾਸ਼ ਆ ਦੂ ਅਦੀ ਆਪੀ ਹੋ ਦੇ ਰਹਾ ਹੈ ਅੱਜ ਤਹਰਨ ਉਤਾਰ ਲੈਣਾ ਉਹ ਕਿਉਂ ਇੱਥੇ ਆ ਗਿਆ ਮੁਠਿਆਲੇ ਘਰ ਤੋਂ ਸਾਰਾ ਕੁਝ ਕੁ ਕਈ ਕਿਤੇ ਖੋਤੇ ਆ ਅੱਜਾ ਵੀ ਕੁਝ ਖੋਤੇ ਆ ਇੱਕੋ ਵਾਪਸ ਹੋ ਰਿਹਾ ਮੁਠਿਆਲੇ ਤੱਕ ਚਾ ਕੇ ਚਾਲ ਬਣਾ ਰਹਿਣਾ ਮੈਂ ਵਿਜੈ ਜਨ ਸਿੰਘ ਰਾਜ ਜਣ ਗਿਆ ਹੋ ਗਿਆ ਆਹੋ ਅੱਜ ਮਾਝਾ ਧੰਨਵਾਦ ਕਰਦੇ ਜੀ ਵੀ ਜਿਹੜਾ ਇਹਨਾਂ ਗਰੀਬਾਂ ਦਾ ਜਾਨਵਾਰਾ ਦਾ ਦੇਖੋ ਕੀ ਬੜੇ ਪਾਣੀ ਦੇ ਵਿੱਚ ਬਹੁਤ ਬੁਰੀ ਹਾਲਤ ਆ ਜਿਹੜਾ ਮਤਲਬ ਵੀ ਇੱਥੇ ਆ ਕੇ ਦੇਹੰਦੇ ਜਿਹਨਾਂ ਨੁਕਸਾਨ ਹੋਇਆ ਹੈ ਮਤਲਬ ਅੱਗੇ ਬਲੋ ਪਾਗ ਵਾਲੇ ਵੀ ਲਾ ਜਾਂਦੇ ਹੋਰ ਕੀ ਕੰਮ ਨਹੀਂ ਹੋਗਾ ਪਰ ਇਹਨਾਂ ਦਾ ਧੰਨਵਾਦ ਕਰਦਾ ਸੇਵਾ ਕਰਦੇ ਇਹਨੂੰ ਇਹ ਕਹਿੰਦੀ ਕਰਦਾ ਜੇ ਹੋਰ ਵੀ ਪੀਉਂਦਾ ਰੇਤੇ ਆ ਕੇ ਨਾ ਇਹਨਾਂ ਦੇ ਦੇਖੋ ਪਾਣੀ ਦਿੱਤੇ ਨਾਲ ਨੁਕਸਾਨ ਹੋਇਆ ਉੱਥੇ ਆ ਕੇ ਮੰਜਾ ਜਾਵੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਚੋਕਰਾ ਆ ਚਾਰ ਅੱਜ ਸਰਕਾਰ ਆ ਕੇ ਬਹਿੰਦੀ ਛੜੀ ਲੱਗੀ ਹੈ ਜਿੰਨਾ ਤਰ੍ਹਾਂ ਅੱਜ ਉੱਥੇ ਜੰਗਰ ਵੀ ਬਾਹਰ ਬਾਹਰ ਤੇ ਬੱਝਿਆ ਉਹਨਾਂ ਨੂੰ ਆ ਅੱਗੇ ਮੋਖੇ ਜਾ ਕੇ ਮਾਰਦੇ ਆਂ ਇੱਕ ਬੋਲ ਸੇਟੀ ਮਾਜੀ ਪ੍ਰਧਾਨ ਟਰਾਲੀ ਨੂੰ ਪੱਟੀ ਕੀ ਕਹਿਣਾ ਚਾਹੋਗੇ ਅਜ ਮੰਤਰੀ ਸਾਹਿਬ ਜੀ ਵਰਦੇ ਦੇ ਵਿੱਚ ਜਿਹੜਾ ਕੁਝ ਨਵਾਂ ਚਾਰਾ ਲੱਗਿਆ ਹੈ ਉਹ ਤੋਂ ਜੀ ਮੰਤਰੀ ਸਾਹਿਬ ਸਰਦਾਰ ਲਾਜੀਤ ਸਿੰਘ ਖੁੱਲਰ ਆਪਣੇ ਹਲਕੇ ਦੇ ਭੈਣ ਭਰਾਵਾਂ ਨੂੰ ਭੈਣ ਭਰਾਵਾਂ ਵੇਖ ਸਕਦੇ ਆ ਆਰਬ ਦੇ ਸੋਹਰੇ ਚਾਹ ਰਹਿ ਰਹੇ ਹੋਇਆ ਹਰ ਬੀਜ ਆਹਾਰਾ ਪਾਣੀ ਪਾਣੀ ਆਹ ਨਹੀਂ ਦੇ ਵਿੱਚ ਤਧਰਾਵਾਤ ਲੈ ਆਇਆ ਸੁਪਰਮਾਰਕ ਲੈ ਆਇਆ ਚਾਰ ਲੈ ਗਿਆ ਆ ਵੀਡੀਓ ਜੇ ਆ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਦੁੱਖ ਸੁਖ ਦੇ ਵਿੱਚ ਹਾਜ਼ਰ ਹੋ ਗਏ ਅਸੀਂ ਸਰਦਾਰ ਲਾਜੀ ਸਿੰਘ ਪੁਲਰ ਦਾ ਧੰਨਵਾਦ ਕਰਦੇ ਇਹ ਦੋ ਰਾਤ ਆਉਦੇ ਹਲਕੇ ਦੀ ਆਦੀ ਸੰਤ ਦੇ ਨਾਲ ਖਲੋਤੇ ਜੀ ਇਹ ਨਿਕਲਣਾ ਨਹੀਂ ਮੈਂ ਬੰਦੂ ਨਾ ਆਏ ਨਾ ਬਾਜ਼ੋ ਤਾਂ ਨਾ ਆਏ ਤਾਰ ਤੂਰੇ ਕੋਲ ਆਣ ਗਏ ਆ ਮਾਨ ਸਰ ਮਾਨੀ ਪੰਚਾਇਤ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਇਹ ਪਹਿਲਾ ਮੰਤਰੀ ਆ ਜਿਹੜਾ ਸਾਡੇ ਚੋਕ ਕਰਨ ਤੇ ਕਾਲ ਲੈ ਕੇ ਆਇਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮੰਤਰੀ ਸਾਹਿਬ ਦਾ ਜੀ ਜਿਹੜਾ ਭੁਗ ਪੜਿਆ ਗਿਆ ਜਾ ਰਿਹਾ ਚਾਰਾ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜਿਹੜੇ ਕੱਤੂ ਪਿੰਡ ਤੋਂ ਆਏ ਆ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਆਏ ਪ੍ਰਧਾਨ ਸਭਾ ਕਿਹੜੀ ਅੰਮਲੇ ਕੋਣ ਹੈ ਕਬੀਰ ਸਿੰਘ ਮੀਤਿਆ ਜੀ ਉਹ ਹਮੇਸ਼ਾ ਰਲਾ ਪਰਮਾਲਾ ਲਖਾਂ ਬਰਨਾਲੇ ਹਲਕੇ ਤੋਂ ਆਏ ਆ ਭਰਾ ਸਾਡੇ ਇਨਾ ਸਾਰੇ ਭਰਾਵਾਂ ਦਾ ਧੰਨਵਾਦ ਹੈ ਇਹ ਟਰੱਕ ਭਰ ਕੇ ਪੱਠਿਆਲਾ ਲੈ ਕੇ ਆਇਆ ਸਾਈਲੋ ਦਾ ਜਿਹੜਾ ਸਾਈਲੋ ਜੋ ਆਪਾਂ ਫੰਮੀਆਂ ਨੂੰ ਲਪਕੇ ਤੇ ਅਗਾਂਹ ਆਰਦੀ ਡੰਗਰਾਂ ਨੂੰ ਪਾਉਣੇ ਆ ਕੋਈ ਲੈ ਕੇ ਆਇਆ ਤੇ ਨਾਲ ਅਸੀਂ ਆਰਦੀ ਤਰਫੋਂ ਇਹ ਰਾਜ ਚੋਕਰ ਨਾਲਾ ਦੋ ਟਰਾਲੀਆਂ ਸਾਡੇ ਸਾਈਲੋ ਦੀਆਂ ਨਹੀਂ ਆ ਇਹ ਵੀ ਪਰ ਅੱਜ ਸਾਡੀ ਕੋਸ਼ਿਸ਼ ਇਹੋ ਆ ਕਿ ਇੱਕ ਰਾ ਜਿੰਨੇ ਪਰਿਵਾਰ ਰਹਿੰਦੇ ਆ ਉਹਨਾਂ ਸਾਰੇ ਪਰਿਵਾਰਾਂ ਨੂੰ ਇੱਕ ਰਾ ਚੋਕਰ ਤੇ ਸਾਈਲੋ ਸਾਰਾ ਕੋਈ ਮਿਲ ਜੇ ਤੇ ਉਹਨਾਂ ਪਰਿਵਾਰਾਂ ਦਾ ਨੁਕਸਾਨ ਵੀ ਬੜਾ ਆ ਤੇ ਇਹ ਪਹਿਲੇ ਦਿਨ ਤੋਂ ਕਿਉਂਕਿ ਪਿਛਲੇ ਦਿਨਾਂ ਦਾ ਥੋੜਾ ਜਿਹਾ ਇਦਾਂ ਹੋਇਆ ਜਿੰਨਾ ਦਾ ਨੁਕਸਾਨ ਹੋਇਆ ਉਹ ਵਾਂਝੇ ਰਹਿ ਗਏ ਤੇ ਜਿਹੜੇ ਬੰਦੇ ਇੱਧਰ ਆਣ ਉਹ ਚੋਕਰ ਫੀੜ ਤੇ ਦੂਜਾ ਸਮਾਨ ਸਾਰਾ ਲੈ ਗਏ ਹਣ ਤੂੰ ਦੇਖੋ ਇੱਧਰ ਕਿੰਨਾ ਪਾਣੀ ਚੱਲਦਾ ਪਿਆ ਤੇ ਕੱਲੇ 35 ਹਲਕੇ ਦਾ ਜਿਹੜੇ 20 25 ਪਿੰਡ ਪੈਂਦੇ ਆ ਬਾਹੂਆ ਰੇਕੜ ਦੇ ਲਗਭਗ ਚੋਲਾ ਪੱਠੇ ਸਾਰਿਆਂ ਦੇ ਕਮਾਦ ਦੇ ਨਾਲ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਬੜਾ ਨਕਸਾਲ ਹੈ ਵੱਡੇ ਪੱਧਰ ਤੇ ਤੇ ਇਹ ਬੰਦੇ ਸਰਦਾਰ ਭਗਤ ਸਿੰਘ ਮਾਝ ਮਹਕਮਾ ਫਿਰ ਪੰਜਾਬ ਨੂੰ ਨਿਰਦੇਸ਼ ਲਿਓ ਕਿ ਜਿੱਥੇ-ਜਿੱਥੇ ਆੜਪੇੜ ਤੇ ਲਾਕੇ ਆ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆੜਦੇ ਪੜਾ ਭਰਾਵਾਂ ਦੀ ਸਾਰ ਲਈ ਜਾਵੇ ਕੁਦਰਤ ਕਿਰਪਾ ਕਰੇ ਅਮੇ ਅੱਜ ਵੀ ਬਰਸਾਤ ਵਾਲਾ ਮੌਸਮ ਆਇਆ ਨਿੱਕੀ-ਨਿੱਕੀ ਕੜੀ ਪਈ ਜਾਂਦੀ ਆ ਪਰ ਇਹ ਵਾਸ ਪਰਮਾਤਮਾ ਦੇ ਆਪਣੇ ਵਾਸਤੇ ਚੀਜ਼ਾਂ ਨਹੀਂ ਆ ਜਿੱਨਾ ਚਿਰ ਇਹ ਪਾਲੇ ਆਉਂਦਾ ਅਸੀਂ ਵਾਰ-ਵਾਰ ਇਹਨਾਂ ਭੈਣ ਭਰਾਵਾਂ ਦੀ ਸਹਾਇਤਾ ਲੈਂਦੇ ਰਹਾਂਗੇ ਸਰਕਾਰ ਨੇ ਵੀ ਮਦਦ ਹੋਊਗੀ ਸਰਕਾਰ ਨੇ ਜਿੱਨਾ ਮਾਪਜਾ ਆਊਗਾ 1-1 ਰੁਪਇਆ ਇਹਨਾਂ ਭੈਣ ਭਰਾਵਾਂ ਦੇ ਖਾਤੇ ਤੇ ਪਾਉਏ ਨੇ ਤੇ ਨੁਕਸਾਨ ਕਿਸੇ ਦਾ ਆ ਤੇ ਪੈਸੇ ਕੋਈ ਲਵੇ ਜਿਹਦਾ ਨੁਕਸਾਨ ਆ ਉਹਦੇ ਖਾਤੇ ਦੀ ਸਾਰੇ ਪੈਸੇ ਪਹਿਣਗੇ ਤੇ ਮੈਂ ਜਿਹੜੇ ਕੋਈ ਭੈਣ ਭਰਾ ਕਈ ਨਾ ਕਈ ਬੰਦੇ ਦਾਨ ਕਰਨਾ ਚਾਹਦੇ ਆ ਤੇ ਉਹ ਦਾਨ ਗਲਤ ਥਾਂ ਤੇ ਚੱਲ ਜਾਂਦਾ ਮੈਂ ਫੇਰ ਬੇਨਤੀ ਕਰਦਾ ਜਿਵੇਂ ਇਹ ਭਰਾਏ ਆ ਨਾ ਬਰਨਾਲੇ ਤੋਂ ਆ ਪਾ ਕੇ ਆਪਦੇ ਹੱਥੀਂ ਪਤਾ ਲੱਗੇ ਕਿ ਕਿਹੜੇ ਬੰਦੇ ਦਾ ਨੁਕਸਾਨ ਹੋਇਆ ਕਿਹੜੇ ਬੰਦੇ ਦੇ ਪੱਤੀ ਮਾਰੇ ਗਏ ਕਿਹੜੇ ਬੰਦੇ ਦਾ ਝੋਲਾ ਮਾਰਿਆ ਗਿਆ ਦੇਖੋ ਜਿਹਦੇ ਕੋਲ ਇੱਧਰ ਪਾਵੇ 2 ਕਿੱਲੇ 4 ਕਿੱਲੇ ਵੀ ਫਸਲ ਹੈਗੀ ਨਾ ਉਹਦੇ ਉੱਤੇ ਆਰਟੀਕਲ ਨੇ ਵੀ ਪੈਸੇ ਦੇ ਦੇਣੇ ਆ ਇਹ ਨਹੀਂ ਬਾਜ਼ਾਰ ਚ ਨਹੀਂ ਕਿਧਰੇ ਕਿਤੇ ਵਰਕੇ ਬਣੀ ਆ ਆ ਜਿਹਦਾ ਇੱਧਰ ਝੋਲਾ ਵੀ ਮਾਰਿਆ ਗਿਆ ਭਾਵੇਂ ਕਿ ਕੋਈ 100 ਕਿਲਾ ਜੀਣ ਹੋਇਆ ਭਾਵੇਂ 100 ਕਿਲਾ ਛੱਡ ਕੇ 150 ਕਿਲਾ ਵੇ ਜਿੱਦੀ ਸਾਰੀ ਫਸਲ ਹੀ ਮਾਰ ਗਈ ਤੇ ਬਰਬਾਦ ਹੋ ਗਿਆ ਨਾ ਉਹਨਾਂ ਨੂੰ ਨਾ ਆਰਤੀਆਂ ਨੇ ਬਣੇ ਕੋਈ ਆਰਤੀਆਂ ਤੋਂ ਅੱਗੇ ਆਪ ਦਾ ਸਾਰਾ ਕੋਈ ਦੇ ਕੇ ਕਿਸਾਨਾਂ ਨੂੰ ਵਿਖਾ ਹੁੰਦਾ ਤੇ ਵੀ ਸੱਚਾ ਆਰਤੀਆਂ ਜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਆਰਤੀਆਂ ਵੀ ਵਿਚਾਰਾ ਰਖ ਰਿਹਾ ਗਿਆ ਕਿਉਂਕਿ ਹੁਣ ਇਹਨਾਂ ਕੋਲ ਜੇ ਕੋਈ ਫਸਲ ਨਹੀਂ ਰਹੀ ਤੇ ਇਹ ਇਹਦੇ 'ਚ ਨਾ ਉਹਨਾਂ ਦਾ ਕਸੂਰ ਨਾ ਆਰਤੀਆਂ ਦਾ ਕਸੂਰ ਹੈ ਤੇ ਮੈਂ ਫਿਰ ਇਹੋ ਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਜਿਹੜੇ ਕੋਈ ਤਰ੍ਹਾਂ ਕੋਈ ਦਾਨ ਪੋਣ ਕਰਨ ਦੇ ਯੋਗ ਹੈ ਕੋਈ ਕਿਸੇ ਦੀ ਮਦਦ ਕਰਨ ਦੇ ਯੋਗ ਹੈ ਉਹ ਆ ਕੇ ਸਿੱਧੀ ਇਹਨਾ ਦਾ ਆਪਰਾਵਾ ਦੀ ਮਦਦ ਕਰਨ ਤੇ ਅੱਜ ਸਾਡੀ ਇਹ ਕੋਸ਼ਿਸ਼ ਆ ਯਾਰ ਪਰਿਵਾਰ ਨੇ ਜਿੰਨੇ ਕੋ ਪਸ਼ੂ ਆ ਸਾਰੇ ਪਰਿਵਾਰਾਂ ਕੋ ਉਹਨਾਂ ਨੂੰ ਸਾਇਲੋ ਦਿੱਤਾ ਜਾਵੇ ਤੇ ਨਾਲ ਕਿ ਸਾਰੇ ਘਰਾਂ ਨੂੰ ਇਕੱਠਾ ਹੋ ਮਿਲ ਕੇ ਨਾਲ ਥੋੜਾ ਥੋੜਾ ਚੁੱਕਰ ਦਾ ਵੀ ਦੇ ਦਈਏ ਤਾਂ ਜੋ ਆਪਾਂ ਕਿਤਾਬਾ ਬਤੂਆ ਕਰਕੇ ਅੱਡਾ ਟੈਨਸਾਰ ਸਕਣ ਤੇ ਮੈਂ ਫਿਰ ਤਾਂ ਜਿਹੜੇ ਬਰਨਾਲੇ ਜਿਹਨੇ ਚੋ ਕੱਟੂ ਪਿੰਡ ਤੇ ਸਾਡੇ ਐਮਪੀ ਨੇ ਉਥੋਂ ਸੰਗਰੂਰ ਤੋਂ ਬਾਈ ਗਰਮੀਤ ਸਿੰਘ ਮੀਤੇਰ ਜੀ ਉਹਨਾਂ ਦੇ ਨਾਲ ਨੂੰ ਇਹ ਬੰਦੇ ਤੇ ਮੈਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ ਤੇ ਇਹ ਦੇਖੋ ਇਨਸਾਨੀਅਤ ਆ ਇਨਸਾਨੀਅਤ ਜਿਹੜੀ ਜਿੰਦਾ ਤੇ ਪੰਜਾਬੀ ਯੋਧੇ ਨੇ ਸੂਰਬੀਰ ਨੇ ਉਹ ਜਾਣੇ ਜਾਂਦੇ ਆ ਹਮੇਸ਼ਾ ਦਾਨ ਕਰਨ ਲਈ ਕਿਸੇ ਦੀ ਮਦਦ ਕਰਨ ਲਈ ਇਹ ਮਦਦ ਕਰਦੇ ਪਏ ਤੇ ਲੈ ਵੀ ਇਹ ਵਿਸ਼ਵਾਸ ਦਿਵਾਉਣਾ ਆ ਆਪਦੇ ਹਲਕੇ ਦੇ ਸਾਰੇ ਵਸਨੀਕਾਂ ਨੂੰ ਤਰਨਤਾਰਨ ਜ਼ਿਲ੍ਹੇ ਦੇ ਜਿੱਥੇ-ਜਿੱਥੇ ਵੀ ਪਾਰੇ ਆਇਆ ਅਸੀਂ ਉਹ ਨਾ ਪੜਾਵਾਂਗਾ ਕਦੀ ਰਵਾਂਗੇ ਖੜੇ ਰਵਾਂਗੇ ਜੋ ਵੀ ਸਰਕਾਰ ਨੇ ਮਦਦਾਈ ਜਿਹੜਾ ਲੋਰਵਾਂਦਿਆ ਉਹਦੇ ਤੱਕ ਮਦਦ ਪਹੁੰਚੂਗੀ ਤੇ ਮੈਂ ਫਿਰ ਤੋਂ ਕਿਸਾਨ ਵੀਰਾਂ ਨੂੰ ਕੀ ਫੀਲ ਕਰਦਾ ਕਿਸਾਨ ਵੀਰਾਂ ਨੇ ਇਹੋ ਹੀ ਅਪੀਲ ਆ ਕੇ ਸੰਜਮ ਰੱਖਣ ਦੀ ਲੋੜ ਹੈ ਕੁਦਰਤੀ ਕਹਿ ਰਿਹਾ ਆਪਾਂ ਕੁਝ ਕਰ ਨਹੀਂ ਸਕਦੇ ਤੇ ਬਰਸਾਤ ਹੋਈ ਆ ਪਹਾੜਾਂ ਤੇ ਹਵਾ ਚੱਲ ਕੇ ਬਰਸਾਤ ਹੋਈ ਆ ਤੇ ਪਾਣੀ ਨਿਸ਼ਾ ਨਵਾਣਾਂ ਨੂੰ ਚੱਲਦਾ ਇਧਰ ਨੂੰ ਨਵਾਣ ਨੂੰ ਪਾਣੀ ਆਣਾ ਆਣਾ ਸਭ ਤੋਂ ਵੱਡਾ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਿਸਾਨ ਵੀਰਾਂ ਨੇ ਜਿਹੜੇ ਆਜੇ ਥਾੜ ਵਾਲੇ ਜਿਨ੍ਹਾਂ ਨੂੰ ਪਾਣੀ ਆਇਆ ਆਜੇ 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 ਥਾੜ ਵਾਲੇ ਆਜੇ ਜਿਨ੍ਹਾਂ ਨੂੰ